ਹੈਲੋ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਸਟੋਰੀ। ਪਵਨ ਆਉਣ ਤੋਂ ਬਾਅਦ ਕਾਫੀ ਰੋਮਾਂਟਿਕ ਮੂਡ ਦੇ ਵਿੱਚ ਸਨ। ਮੈਨੂੰ ਪੁੱਛਣ ਲੱਗੇ ਕਿ ਕੀ ਇਰਾਦਾ ਹੈ। ਪਵਨ ਤਾਂ ਪਹਿਲਾਂ ਹੀ ਤਿਆਰ ਬੈਠੇ ਸਨ। ਮੈਂ ਕਿਹਾ, ਜਿਵੇਂ ਤੁਹਾਡਾ ਘਰ ਇਰਾਦਾ ਹੈ ਉਵੇਂ ਹੀ ਮੇਰਾ ਹੈ। ਦਿਨ ਦੇ ਵਿੱਚ ਕਦੇ-ਕਦੇ ਤਾਂ ਸਾਨੂੰ ਮੌਕਾ ਮਿਲਦਾ ਹੈ। ਤੇ ਫਿਰ ਇਹ ਸ਼ੁਰੂ ਹੋ ਗਏ ਤੇ ਫਿਰ ਪਵਨ ਨੇ ਮੇਰੇ ਨਾਲ ਉਹ ਸਭ ਕੀਤਾ। ਫਿਰ ਸਾਡੀਆਂ ਗੱਲਾਂ ਸ਼ੁਰੂ ਹੋ ਗਈਆਂ। ਮਾਨਵ ਨੇ ਕਿਹਾ, ਕਾਸ਼ ਭਾਬੀ ਤੁਸੀਂ ਪਹਿਲਾਂ ਮੇਰੇ ਪਹਿਲਾਂ ਮਿਲੇ ਹੁੰਦੇ। ਪਵਨ ਨੇ ਕਿਹਾ, ਅੱਜ ਕੀ ਮਨ ਹੈ, ਅੱਜ ਤਾਂ ਮਾਨਵ ਆਇਆ ਹੋਇਆ ਹੈ, ਅੱਜ ਆਪਣੀ ਇੱਛਾ ਪੂਰੀ ਕਰ ਲੈ, ਬਹੁਤ ਮਜ਼ਾ ਆਵੇਗਾ। ਫਿਰ ਮੈਂ ਮਾਨਵ ਦੇ ਨਾਲ ਪਿਆਰ ਦੇ ਗੋਤੇ ਖਾਣ ਲੱਗ ਪਈ। ਮੇਰਾ ਨਾਮ ਪ੍ਰੀਤ ਹੈ। ਮੇਰੇ ਪਤੀ ਪਵਨ ਬਹੁਤ ਚੰਗੇ ਤੇ ਸੁਲਝੇ ਹੋਏ ਇਨਸਾਨ ਹਨ। ਅਸੀਂ ਵਿਆਹ ਦਾ ਪੂਰਾ ਮਜ਼ਾ ਲੈਂਦੇ ਸੀ ਕਿਉਂਕਿ ਸਾਡੇ ਕੋਲ ਅਜੇ ਕੋਈ ਬੱਚਾ ਨਹੀਂ ਸੀ। ਅਸੀਂ ਦੋਵੇਂ ਪਰਾਏ ਮਰਦ ਤੇ ਪਰਾਈ ਔਰਤ ਦਾ ਸ਼ੱਕ ਸ਼ੌਂਕ ਵੀ ਰੱਖਦੇ ਸੀ। ਮੇਰੇ ਪਤੀ ਨੂੰ ਇਸ ਤਰ੍ਹਾਂ ਹੀ ਕਰਨਾ ਪਸੰਦ ਕੀਤਾ ਤੇ ਮੈਨੂੰ ਵੀ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਹੈ। ਮੇਰੀ ਉਮਰ ਸਤਾਈ ਸਾਲ ਹੈ। ਮੇਰੇ ਪਤੀ ਤੀਹ ਸਾਲਾਂ ਦੇ ਹੈ। ਸਾਡੇ ਵਿਆਹ ਨੂੰ ਗਿਆਰਾਂ ਸਾਲ ਹੋ ਗਏ ਹਨ। ਵੈਸੇ ਤਾਂ ਸਾਨੂੰ ਠੀਕ ਠਾਕ ਮਜ਼ਾ ਆਉਂਦਾ ਹੈ, ਪਰ ਜਦੋਂ ਅਸੀਂ ਕਿਸੇ ਪਰਾਏ ਨਾਲ ਕਰਨ ਬਾਰੇ ਕਰਨ ਦੀ ਗੱਲ ਕਰਦੇ ਹਾਂ ਤਾਂ ਮੇਰੇ ਮਨ ਦੇ ਬਹੁਤ ਹੀ ਚੰਚਲ ਜਿਹਾ ਹੋ ਜਾਂਦਾ ਹੈ ਤੇ ਫਿਰ ਮੇਰਾ ਕਿਸੇ ਹੋਰ ਦੇ ਨਾਲ ਉਹ ਸਭ ਕਰਨ ਦਾ ਮਨ ਬਣ ਜਾਂਦਾ ਹੈ। ਵੈਸੇ ਮੇਰੇ ਪਤੀ ਵੀ ਇਹੀ ਕਹਿੰਦੇ ਨੇ ਕਿ ਮੈਂ ਕਿਸੇ ਹੋਰ ਦੇ ਨਾਲ ਉਹ ਸਭ ਕਰਨਾ ਕਰਾਂ। ਹਾਲਾਂਕਿ ਮੈਂ ਆਪਣੇ ਪਤੀ ਨੂੰ ਬਹੁਤ ਹੀ ਪਿਆਰ ਕਰਦੀ ਹਾਂ, ਪਰ ਪਤਾ ਨਹੀਂ ਕਿਉਂ ਮੈਂ ਦੂਜੇ ਮਰਦ ਦੇ ਬਾਰੇ। ਮੇਰੇ ਪਤੀ ਦੀ ਭੂਆ ਦਾ ਮੁੰਡਾ ਮਾਨਵ, ਜੋ ਇਸ ਵੇਲੇ ਚੌਵੀ ਸਾਲਾਂ ਦਾ ਹੈ, ਉਸਦਾ ਅਜੇ ਵਿਆਹ ਨਹੀਂ ਹੋਇਆ ਹੈ। ਉਹ ਅਕਸਰ ਸਾਡੇ ਘਰ ਆਉਂਦਾ ਰਹਿੰਦਾ ਹੈ ਕਿਉਂਕਿ ਭੂਆ ਦਾ ਪਿੰਡ ਨੇੜੇ ਹੀ ਹੈ। ਮਾਨਵ ਅਜੇ ਪੜ੍ਹਾਈ ਕਰ ਰਿਹਾ ਹੈ। ਮਾਨਵ ਮੈਨੂੰ ਅਕਸਰ ਕਹਿੰਦੇ ਨੇ ਕਿ ਮਾਨਵ ਸਹੀ ਏ, ਜੇ ਤੂੰ ਉਸ ਨਾਲ ਕਰਨਾ ਚਾਹੁੰਦੀ ਐ ਤਾਂ ਮੈਂ ਉਸ ਨਾਲ ਗੱਲ ਕਰ ਲਵਾਂਗਾ, ਜੇ ਤੂੰ ਆਪ ਉਸ ਨੂੰ ਸੈੱਟ ਕਰਨਾ ਹੈ ਤਾਂ ਵੇਖ ਲੈ। ਹੁਣ ਤਾਂ ਮੇਰੇ ਵੀ ਮਨ ਮਾਨਵ ਨਾਲ ਕਰਨ ਦਾ ਕਰ ਰਿਹਾ ਹੈ। ਪਵਨ ਨੇ ਮੇਰੇ ਮਨ ਦੇ ਵਿੱਚ ਇਹ ਗੱਲ ਪੂਰੀ ਤਰ੍ਹਾਂ ਨਾਲ ਭਰ ਦਿੱਤੀ ਹੈ। ਮੈਂ ਵੀ ਕਿਸੇ ਹੋਰ ਨਾਲ ਉਹ ਸਭ ਕਰਨਾ ਚਾਹੁੰਦੀ ਹਾਂ। ਖੈਰ, ਇੱਕ ਦਿਨ ਮਾਨਵ ਸਾਡੇ ਘਰ ਦੋ ਦਿਨਾਂ ਦੇ ਲਈ ਆ ਗਿਆ। ਉਸਦਾ ਕੋਈ ਇਗਜ਼ਾਮ ਸੀ। ਉਸਦੀ ਪ੍ਰੀਖਿਆ ਕੇਂਦਰ ਇੱਥੇ ਹੀ ਸੀ। ਬਸ ਸਿਰਫ ਫਿਰ ਕੀ ਸੀ, ਪਵਨ ਨੇ ਵੀ ਦੋ ਦਿਨਾਂ ਦੀ ਛੁੱਟੀ ਲਈ। ਇਹਨਾਂ ਦੋਵਾਂ ਭਰਾਵਾਂ ਵਿੱਚ ਬਹੁਤ ਹੀ ਪਿਆਰ ਹੈ। ਮਾਨਵ ਸਵੇਰੇ ਜਲਦੀ ਆਉਣ ਵਾਲਾ ਸੀ। ਉਸਨੇ ਫੋਨ ਕੀਤਾ ਤੇ ਉਸਨੇ ਕਿਹਾ, ਵੀਰ ਮੈਂ ਬਾਰਾਂ ਵਜੇ ਤੱਕ ਪਹੁੰਚ ਜਾਵਾਂਗਾ, ਅਸੀਂ ਇਕੱਠੇ ਹੀ ਖਾਣਾ ਖਾਵਾਂਗੇ। ਮੈਂ ਖਾਣਾ ਬਣਾ ਲਿਆ ਤੇ ਇਹਨਾਂ ਨੇ ਐਗਜ਼ਾਮ ਤੋਂ ਬਾਅਦ ਘੁੰਮਣ ਦਾ ਪ੍ਰੋਗਰਾਮ ਬਣਾ ਲਿਆ।
ਕਿ ਬਾਹਰ ਘੁੰਮਣ ਜਾਵਾਂਗੇ ਤੇ ਰਾਤ ਦਾ ਖਾਣਾ ਵੀ ਬਾਹਰ ਹੀ ਖਾ ਲਵਾਂਗੇ। ਬਾਰਾਂ ਵਜੇ ਤੱਕ ਮਾਨਵ ਘਰ ਆ ਗਿਆ ਸੀ। ਅਸੀਂ ਸਾਰਿਆਂ ਨੇ ਇਕੱਠੇ ਖਾਣਾ ਖਾਧਾ। ਮੈਂ ਮਾਨਵ ਦੀ ਪਸੰਦ ਦਾ ਖਾਣਾ ਬਣਾਇਆ ਸੀ। ਮਾਨਵ ਨੇ ਦੋ ਵਜੇ ਪੇਪਰ ਦੇਣ ਜਾਣਾ ਸੀ। ਪਵਨ ਮਾਨਵ ਨੂੰ ਪ੍ਰੀਖਿਆ ਕੇਂਦਰ ਵਿੱਚ ਛੱਡ ਆਏ। ਪਵਨ ਦੇ ਵਾਪਸ ਆਉਣ ਤੋਂ ਬਾਅਦ ਉਹ ਬਹੁਤ ਹੀ ਰੋਮਾਂਟਿਕ ਮੂਡ ਦੇ ਵਿੱਚ ਸਨ। ਉਹ ਮੈਨੂੰ ਪੁੱਛਣ ਲੱਗੇ, "ਫਿਰ ਕੀ ਇਰਾਦਾ ਹੈ ਜਨਾਬ?" ਪਵਨ ਤਾਂ ਪਹਿਲਾਂ ਹੀ ਤਿਆਰ ਬੈਠੇ ਸਨ। ਮੈਂ ਹੱਸਦੀ ਹੋਈ ਨੇ ਕਿਹਾ, "ਜੋ ਤੁਹਾਡਾ ਇਰਾਦਾ ਹੈ, ਉਹੀ ਮੇਰਾ ਹੈ। ਕਦੇ-ਕਦੇ ਤਾਂ ਦਿਨ ਵਿੱਚ ਸਾਨੂੰ ਉਹ ਸਭ ਕਰਨ ਦਾ ਮੌਕਾ ਮਿਲਦਾ ਹੈ।" ਫਿਰ ਪਵਨ ਸ਼ੁਰੂ ਹੋ ਗਏ ਤੇ ਫਿਰ ਪਵਨ ਨੇ ਮੇਰੇ ਨਾਲ ਉਹ ਸਭ ਕਰਿਆ। ਉਹ ਸਭ ਕਰਨ ਤੋਂ ਬਾਅਦ ਸਾਡੇ ਦੋਵਾਂ ਦੀਆਂ ਗੱਲਾਂ ਸ਼ੁਰੂ ਹੋ ਗਈਆਂ। ਪਵਨ ਨੇ ਕਿਹਾ, "ਅੱਜ ਰੈਡੀ ਹੈ ਫਿਰ ਤੂੰ, ਅੱਜ ਤਾਂ ਮਾਨਵ ਵੀ ਆ ਗਿਆ। ਅੱਜ ਪੂਰੀ ਕਰ ਲੈ ਆਪਣੇ ਮਨ ਦੀ ਮੁਰਾਦ, ਤੈਨੂੰ ਬਹੁਤ ਹੀ ਮਜ਼ਾ ਆਵੇਗਾ। ਜੇ ਤੂੰ ਕਹੇ ਤਾਂ ਮੈਂ ਪੂਰਾ ਪ੍ਰੋਗਰਾਮ ਤਿਆਰ ਕਰ ਦੇਵਾਂਗਾ। ਜੇ ਤੂੰ ਆਪ ਹੀ ਮਾਨਵ ਨੂੰ ਪਟਾ ਲਵੇਂ ਤਾਂ ਹੋਰ ਵੀ ਜ਼ਿਆਦਾ ਵਧੀਆ ਹੋਵੇਗਾ।" ਫਿਰ ਅਸੀਂ ਫਿਰ ਤੋਂ ਪਿਆਰ ਦੇ ਗੋਤੇ ਖਾਣ ਲੱਗ ਪਏ। ਸ਼ਾਮ ਦੇ ਪੰਜ ਵੱਜ ਚੁੱਕੇ ਸਨ। ਮਾਨਵ ਦੇ ਵੀ ਆਉਣ ਦਾ ਸਮਾਂ ਹੋ ਗਿਆ ਸੀ। ਫਿਰ ਅਸੀਂ ਦੋਨੇ ਨਹਾ ਧੋ ਕੇ ਤਰੋ-ਤਾਜ਼ਾ ਹੋ ਗਏ। ਮਾਨਵ ਵੀ ਘਰ ਆ ਗਿਆ। ਅਸੀਂ ਸਾਰਿਆਂ ਨੇ ਚਾਹ ਪੀਤੀ ਤੇ ਬਾਹਰ ਘੁੰਮਣ ਦੇ ਲਈ ਚਲੇ ਗਏ। ਮੈਂ ਮਾਨਵ ਨੂੰ ਪੁੱਛਿਆ, "ਮਾਨਵ, ਅੱਜ ਤੇਰਾ ਪੇਪਰ ਕਿਵੇਂ ਦਾ ਰਿਹਾ?" ਤਾਂ ਉਹ ਬੋਲਿਆ, "ਵਧੀਆ ਰਿਹਾ ਭਾਬੀ ਪੇਪਰ।" ਅਸੀਂ ਐਵੇਂ ਹੀ ਇੱਧਰ-ਉੱਧਰ ਦੀਆਂ ਗੱਲਾਂ ਕਰਨ ਲੱਗ ਗਏ। ਗੱਲਾਂ ਕਰਦੇ ਹੋਏ ਮੇਰੀਆਂ ਅੱਖਾਂ ਦੇ ਵਿੱਚ ਸ਼ਰਾਰਤ ਸੀ। ਅਸੀਂ ਘੁੰਮਣ ਫਿਰਨ ਤੋਂ ਬਾਅਦ ਬਾਹਰ ਹੀ ਡਿਨਰ ਕਰ ਲਿਆ ਸੀ ਤੇ ਫਿਰ ਅਸੀਂ ਘਰ ਵਾਪਸ ਆ ਗਏ। ਪਵਨ ਫਿਰ ਤੋਂ ਉਹੀ ਪ੍ਰੋਗਰਾਮ ਕਰਨ ਬਾਰੇ ਹੀ ਸੋਚ ਰਹੇ ਸੀ। ਰਾਤ ਦੇ ਨੌ ਵੱਜ ਚੁੱਕੇ ਸਨ। ਠੰਡ ਬਹੁਤ ਸੀ। ਪਵਨ ਮੈਨੂੰ ਕਹਿਣ ਲੱਗੇ, "ਪ੍ਰੀਤੀ ਯਾਰ, ਚਾਹ ਪੀ ਲੈਂਦੇ ਹਾਂ।" ਕਿਉਂਕਿ ਮਾਨਵ ਮਾਨਵ ਨੇ ਕਿਹਾ, "ਹਾਂ ਵੀਰ, ਚਾਹ ਪੀਣ ਦਾ ਤਾਂ ਬਹੁਤ ਹੀ ਮਨ ਹੋ ਰਿਹਾ ਹੈ।" ਮੈਂ ਚਾਹ ਬਣਾਉਣ ਲਈ ਜਾਣ ਹੀ ਲੱਗੀ ਸੀ ਕਿ ਪਵਨ ਨੇ ਕਿਹਾ, "ਚਾਹ ਮੈਂ ਬਣਾ ਕੇ ਲਿਆਉਂਦਾ ਹਾਂ।" ਤੇ ਉਹ ਚਾਹ ਬਣਾਉਣ ਦੇ ਲਈ ਚਲੇ ਗਏ। ਸ਼ਾਇਦ ਪਵਨ ਮੈਨੂੰ ਮੌਕਾ ਦੇ ਰਹੇ ਸੀ ਮਾਨਵ ਨੂੰ ਪਟਾਉਣ ਦਾ। ਫਿਰ ਮੈਂ ਵੀ ਗੱਲਾਂ ਕਰਨ ਦੇ ਬਹਾਨੇ ਮਾਨਵ ਨੂੰ ਪੁੱਛਿਆ, "ਮਾਨਵ, ਵਿਆਹ ਬਾਰੇ ਕੀ ਸੋਚਿਆ ਏ ਤੂੰ? ਹੁਣ ਤੇਰੀ ਵਿਆਹ ਦੀ ਉਮਰ ਵੀ ਹੋ ਗਈ ਹੈ, ਫਿਰ ਕਦੋਂ ਕਰਾ ਰਿਹਾ ਏਂ ਵਿਆਹ?" ਮਾਨਵ ਨੇ ਕਿਹਾ, "ਹੁਣ ਨਹੀਂ ਭਾਬੀ, ਪਹਿਲਾਂ ਮੈਂ ਵੀਰ ਵਾਂਗ ਕੁਝ ਬਣ ਜਾਵਾਂਗਾ, ਫਿਰ ਵਿਆਹ ਬਾਰੇ ਸੋਚਾਂਗਾ।" ਜਦੋਂ ਅਸੀਂ ਗੱਲਾਂ ਕਰ ਹੀ ਰਹੇ ਸੀ ਤਾਂ ਪਵਨ ਵੀ ਚਾਹ ਲਈ ਪਾਣੀ ਚੜ੍ਹਾ ਕੇ ਆ ਗਏ। ਉਹ ਮਾਨਵ ਨੂੰ ਪੁੱਛਣ ਲੱਗੇ, "ਕਿਉਂ, ਕੀ ਮਾਨਵ ਤੇਰਾ ਮਨ ਹੀ ਨਹੀਂ ਕਰ ਰਿਹਾ?"
ਫਿਰ ਮਾਨਵ ਨੇ ਕਿਹਾ, ਮਨ ਤਾਂ ਕਰ ਰਿਹਾ ਏ ਵੀਰ, ਪਰ ਹੁਣ ਕਰਿਆ ਵੀ ਕੀ ਜਾ ਸਕਦਾ ਏ, ਜਿਵੇਂ ਪਹਿਲਾਂ ਚੱਲਦਾ ਸੀ ਉਵੇਂ ਹੀ ਕੰਮ ਚੱਲ ਰਿਹਾ ਏ। ਮੈਂ ਕਿਹਾ, ਮਾਨਵ, ਕੰਮ ਚੱਲੇ ਜਾਏਗਾ ਤੋਂ ਤੇਰਾ ਕੀ ਮਤਲਬ ਹੈ? ਮਾਨਵ ਕਹਿਣ ਲੱਗਿਆ, ਭਾਬੀ, ਇਹ ਤਾਂ ਤੁਹਾਨੂੰ ਵੀਰ ਹੀ ਦੱਸੇਗੇ, ਇਹ ਮੈਂ ਨਹੀਂ ਦੱਸ ਸਕਦਾ। ਮੈਂ ਕਿਹਾ, ਕਿਉਂ ਨਹੀਂ ਦੱਸ ਸਕਦਾ, ਦੱਸ ਕੀ ਗੱਲ ਹੈ, ਕੀ ਤੇਰੀ ਜ਼ਿੰਦਗੀ ਦੇ ਵਿੱਚ ਕੋਈ ਹੈ? ਫਿਰ ਮਾਨਵ ਨੇ ਕਿਹਾ, ਨਹੀਂ ਭਾਬੀ, ਅਜਿਹਾ ਕੁਝ ਵੀ ਨਹੀਂ ਹੈ, ਮੈਂ ਤਾਂ ਅਜੇ ਵੀ ਕੁਆਰਾ ਹੀ ਹਾਂ। ਸਾਡੇ ਵਿੱਚ ਪਹਿਲਾਂ ਵੀ ਇਹੋ ਜਿਹੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਸੀ। ਮਾਨਵ ਬਚਪਨ ਤੋਂ ਹੀ ਪਵਨ ਦੇ ਕੋਲ ਜ਼ਿਆਦਾ ਰਹਿੰਦਾ ਸੀ, ਇਸ ਦੇ ਲਈ ਉਹ ਮੇਰੇ ਨਾਲ ਵੀ ਛੇਤੀ ਘੁਲ ਮਿਲ ਗਿਆ ਸੀ। ਫਿਰ ਪਵਨ ਚਾਹ ਛਾਣਨ ਲਈ ਚਲੇ ਗਏ। ਫਿਰ ਮੈਂ ਜ਼ੋਰ ਦੇ ਕੇ ਮਾਨਵ ਨੂੰ ਕਿਹਾ, ਦੱਸ ਨਾ ਮਾਨਵ, ਕੀ ਗੱਲ ਹੈ, ਕਿਵੇਂ ਕੰਮ ਚੱਲ ਰਿਹਾ ਹੈ? ਉਸਨੇ ਕਿਹਾ, ਭਾਬੀ, ਮੈਂ ਤੁਹਾਨੂੰ ਫਿਰ ਕਿਸੇ ਹੋਰ ਦਿਨ ਦੱਸਾਂਗਾ। ਇਹ ਕਹਿ ਕੇ ਮਾਨਵ ਬਾਥਰੂਮ ਵਿੱਚ ਚਲਾ ਗਿਆ। ਇੰਨੇ ਨੂੰ ਪਵਨ ਵੀ ਚਾਹ ਲੈ ਕੇ ਆ ਗਏ। ਅਸੀਂ ਚਾਹ ਵਗੈਰਾ ਪੀਤੀ। ਫਿਰ ਪਵਨ ਕਹਿਣ ਲੱਗੇ, ਚਲੋ ਅੰਦਰ ਜਾ ਕੇ ਆਰਾਮ ਦੇ ਨਾਲ ਗੱਲ ਕਰਦੇ ਹਾਂ। ਪਵਨ ਸਾਡੇ ਦੋਵਾਂ ਦੇ ਵਿਚਕਾਰ ਲੇਟੇ ਹੋਏ ਸੀ। ਅਸੀਂ ਰਜਾਈ ਲੈ ਕੇ ਰੱਖੀ ਸੀ। ਠੰਡ ਕੁਝ ਜ਼ਿਆਦਾ ਹੀ ਸੀ। ਪਵਨ ਨੇ ਫਿਰ ਤੋਂ ਮਾਨਵ ਨੂੰ ਪੁੱਛਿਆ, ਫਿਰ ਮਾਨਵ, ਤੇਰਾ ਵਿਆਹ ਦਾ ਕੀ ਇਰਾਦਾ ਹੈ? ਮਾਨਵ ਮਾਸੂਮ ਹੋ ਕੇ ਕਹਿਣ ਲੱਗਿਆ, ਕੀ ਦੱਸਾਂ ਵੀਰ, ਮੇਰਾ ਤਾਂ ਬਹੁਤ ਬੁਰਾ ਹਾਲ ਹੈ। ਮੇਰਾ ਬਹੁਤ ਮਨ ਕਰਦਾ ਹੈ ਉਹ ਸਭ ਕਰਨ ਦਾ। ਤੁਸੀਂ ਤਾਂ ਬਹੁਤ ਹੀ ਕਿਸਮਤ ਵਾਲੇ ਹੋ ਜੋ ਤੁਹਾਨੂੰ ਇੰਨੀ ਸੋਹਣੀ ਭਾਬੀ ਮਿਲੀ ਹੈ। ਪਵਨ ਕਹਿਣ ਲੱਗੇ, ਹਾਂ ਯਾਰ, ਇਹ ਤੇਰੀ ਗੱਲ ਬਿਲਕੁਲ ਸਹੀ ਹੈ। ਪ੍ਰੀਤੀ ਬਹੁਤ ਹੀ ਸੋਹਣੀ ਹੈ। ਕੀ ਤੂੰ ਪ੍ਰੀਤੀ ਨੂੰ ਹੱਥ ਲਾ ਕੇ ਵੇਖਣਾ ਏ? ਮਾਨਵ ਇਹਨਾਂ ਦੀਆਂ ਇਹ ਗੱਲਾਂ ਸੁਣ ਕੇ ਹੈਰਾਨ ਹੋ ਗਿਆ ਤੇ ਬੋਲਿਆ, ਇਹ ਕੀ ਕਹਿ ਰਹੇ ਹੋ ਵੀਰ? ਪਵਨ ਕਹਿਣ ਲੱਗੇ, ਮੈਂ ਸਹੀ ਕਹਿ ਰਿਹਾ ਹਾਂ। ਤੇਰਾ ਮਨ ਨਹੀਂ ਕਰਦਾ ਉਹ ਸਭ ਕਰਨ ਦਾ? ਮੈਂ ਵੀ ਕਿਹਾ, ਮਾਨਵ, ਤੇਰੇ ਵੀਰ ਬਿਲਕੁਲ ਸਹੀ ਕਹਿ ਰਹੇ ਨੇ, ਤੇਰਾ ਮਨ ਕਰਦਾ ਨਹੀਂ ਕਰਦਾ? ਮਾਨਵ ਨੇ ਕਿਹਾ, ਮਨ ਤਾਂ ਬਹੁਤ ਕਰਦਾ ਹੈ, ਪਰ ਮੈਂ ਕਰ ਕੁਝ ਵੀ ਨਹੀਂ ਸਕਦਾ, ਸਿਰਫ ਮੇਰੇ ਵਿਆਹ ਦੇ ਇੰਤਜ਼ਾਰ ਤੋਂ ਇਲਾਵਾ। ਫਿਰ ਮਾਨਵ ਨੇ ਕਿਹਾ, ਕਰ ਕਿਉਂ ਨਹੀਂ ਸਕਦਾ, ਪ੍ਰੀਤੀ ਤੇਰੇ ਸਾਹਮਣੇ ਤਾਂ ਹੈ, ਕਰ ਲੈ ਜੋ ਤੇਰਾ ਮਨ ਕਰਦਾ ਹੈ। ਇਹ ਕਹਿ ਕੇ ਪਵਨ ਉੱਠ ਕੇ ਕਮਰੇ ਵਿੱਚੋਂ ਬਾਹਰ ਚਲੇ ਗਏ। ਮੈਂ ਮਾਨਵ ਨੂੰ ਕਿਹਾ, ਹੁਣ ਕਿਸ ਦਾ ਇੰਤਜ਼ਾਰ ਕਰ ਰਿਹਾ ਹੈ ਮਾਨਵ, ਹੋ ਜਾ ਸ਼ੁਰੂ। ਮਾਨਵ ਨੇ ਕਿਹਾ, ਸੱਚੀ ਭਾਬੀ? ਮੈਂ ਹੱਸਦੀ ਹੋਈ ਨੇ ਕਿਹਾ, ਹਾਂ ਹਾਂ ਸੱਚੀ ਮਾਨਵ। ਫਿਰ ਮਾਨਵ ਨੇ ਮੈਨੂੰ ਆਪਣੀਆਂ ਬਾਹਾਂ ਦੇ ਵਿੱਚ ਭਰ ਲਿਆ। ਉਹ ਮੈਨੂੰ ਬੁਰੀ ਤਰ੍ਹਾਂ ਨਾਲ ਚੁੰਮਣ ਲੱਗ ਗਿਆ।
ਮੈਂ ਵੀ ਉਸਦਾ ਪੂਰਾ ਸਾਥ ਦੇ ਰਹੀ ਸੀ। ਫਿਰ ਅਸੀਂ ਦੋਵਾਂ ਨੇ ਆਪਣੇ ਉਤਾਰ ਦਿੱਤੇ। ਅਸੀਂ ਦੋਵਾਂ ਨੇ ਕੋਈ ਵੀ ਕਸਰ ਨਹੀਂ ਛੱਡੀ। ਸੱਚ ਦੱਸਾਂ ਦੋਸਤੋ, ਮੈਨੂੰ ਮਾਨਵ ਨਾਲ ਉਹ ਸਭ ਕਰਕੇ ਬਹੁਤ ਹੀ ਮਜ਼ਾ ਆਇਆ। ਮਾਨਵ ਵੀ ਬਹੁਤ ਹੀ ਖੁਸ਼ ਹੋਏ ਤੇ ਫਿਰ ਉਸ ਤੋਂ ਬਾਅਦ ਉਹ ਬੜੀ ਛੇਤੀ ਛੇਤੀ ਘਰ ਗੇੜਾ ਮਾਰਨ ਲੱਗ ਗਿਆ। ਤਾਂ ਦੋਸਤੋ, ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਅਜਿਹੀਆਂ ਦਿਲਚਸਪ ਕਹਾਣੀਆਂ ਸੁਣਨ ਦੇ ਲਈ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।